ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਤੁਸੀਂ ਬਹੁਤ ਵਧੀਆ ਹੋਵੋਗੇ। ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਵਾ। ਬਹੁਤ ਸਾਰਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਵੇਟ ਸੀਗੀ ਕਿ Simran ਦੀ ਸਹੁਰਾ ਫੈਮਿਲੀ ਨੇ ਕੌਣ ਹੈ, ਕਿੱਥੇ ਹੈ ਨਾ, ਤੇ ਉਸਦੇ ਹਸਬੈਂਡ ਕੌਣ ਆ। ਹਸਬੈਂਡ ਦਾ ਫੇਸ ਰਿਵੀਲ ਨਹੀਂ ਕੀਤਾ ਹੈ ਨਾ। ਅੱਜ ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਪਹਿਲਾਂ ਤਾਂ ਤੁਸੀਂ ਸਹੁਰਾ ਫੈਮਿਲੀ ਨਾਲ ਮਿਲੋ ਨੇ। ਇਹ ਜੋ ਹੈਗੀ ਆ, ਆਪਾਂ ਤੁਹਾਨੂੰ ਵੀਡੀਓ ਦੇ ਸਾਈਡ ਤੇ ਲਾ ਰਹੇ ਹਾਂ, ਹਨਾ। ਇਹ ਸਹੁਰਾ ਫੈਮਿਲੀ ਹੈ ਜੋ ਕਿ ਗ੍ਰੀਨ ਪੈਰਟ ਵਿੱਚ ਸ਼ਰਟ ਪਾਈ ਹੋਈ ਹੈ, ਹਨਾ। ਉਹ Simran ਦੇ ਹਸਬੈਂਡ ਆ, ਹਨਾ। ਤੇ ਅੱਗੇ ਕੀ ਤੁਸੀਂ ਸਾਰੀ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਹਨਾ, ਕੌਣ ਕੀ ਲੱਗਦਾ ਵਾ, ਹਨਾ, ਤੇ ਹਸਬੈਂਡ ਕੀ ਕੰਮ ਕਰਦੇ ਆ। ਆਪਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਹਨਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਦੱਸ ਦਈਏ, ਹਿੰਮਤ ਵੀਰ ਜੀ ਜੋ ਕਿ NGO ਵਾਲੇ ਆ, ਹਨਾ, ਅੰਮ੍ਰਿਤਸਰ ਤੋਂ, ਉਹ ਸਾਈ ਚਿੱਠੀ ਲੈ ਗਏ ਆ। Simran ਦੀ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਚੱਕੀ ਆ, ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ, ਹਨਾ। ਤੇ ਪਰ ਉਹ ਤੁਸੀਂ ਦੇਖ ਹੀ ਰਹੇ ਹੋ ਸਾਈਡ ਤੇ ਵੀਡੀਓ ਹਨਾ ਚੱਲ ਰਹੀ ਹੈ, ਉਹ Simran ਦੇ ਹਸਬੈਂਡ ਆ, ਹਨਾ। ਤੇ ਉਸ ਤੋਂ ਬਾਅਦ ਵਿੱਚ ਉਹ ਸਾਈ ਚਿੱਠੀ ਦੇ ਕੇ ਜਦੋਂ ਘਰ ਵਾਪਸ ਆਉਂਦੇ ਆ, ਹਨਾ, ਤੇ ਉਸ ਤੋਂ ਬਾਅਦ Simran ਦੀ ਚੂੜਾ ਦੀ ਰਸਮ ਕੀਤੀ ਜਾਂਦੀ ਹੈ, ਹਨਾ। Simran ਦੇ ਚੂੜਾ ਪਾਇਆ ਜਾਂਦਾ ਵਾ, ਹਨਾ। ਇਹ ਕੁੜੀ ਲਈ ਬਹੁਤ ਹੀ ਸਪੈਸ਼ਲ ਦਿਨ ਹੁੰਦਾ ਵਾ, ਜਿਸ ਨੂੰ ਉਹਨਾਂ ਨੇ ਬਹੁਤ ਹੀ ਸਿੰਪਲ ਤੇ ਸਾਦੇ ਢੰਗ ਦੇ ਨਾਲ ਉਹਨਾਂ ਨੇ Simran ਦਾ ਲਈ, ਹਨਾ, ਇਹ ਜੋ ਕੁਛ ਵੀ ਕੀਤਾ ਵਾ Simran ਲਈ ਹੀ ਕੀਤਾ ਹੈ, ਬਹੁਤ ਹੀ ਸਿੰਪਲ ਤੇ ਸਾਦੇ ਢੰਗ ਨਾਲ। ਸਾਰੇ ਜਾਣੇ, ਹਨਾ, ਵੱਡੇ ਵੱਡੇ ਲੇਡੀ ਸੰਗੀਤ ਦੇਖਣਾ ਪਸੰਦ ਕਰਦੇ ਆ ਤੇ ਪਰ ਗਰੀਬਾਂ ਦਾ ਲੇਡੀ ਸੰਗੀਤ ਦੇਖਣਾ ਕੋਈ ਨਹੀਂ ਪਸੰਦ ਕਰਦਾ, ਹਨਾ। ਜਿਹੜੇ ਵੀ, ਹਨਾ, Simran ਭੈਣ ਨੂੰ ਪਿਆਰ ਕਰਦੇ ਆ, ਮੈਨੂੰ ਉਮੀਦ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਗੇ ਤੇ ਭੈਣ ਦੀ ਖੁਸ਼ੀ ਵਿੱਚ ਖੁਸ਼ੀ ਹੋਣਗੇ, ਹਨਾ। ਕਿਉਂਕਿ ਆਪਾਂ ਦੇਖਦੇ ਆ ਸੈਲੀਬ੍ਰਿਟੀਆਂ ਦੇ ਕਿੰਨੇ ਕਿੰਨੇ ਵਿਆਹ ਹੁੰਦੇ ਆ ਤੇ ਲੇਡੀ ਸੰਗੀਤ ਮਨਾਏ ਜਾਂਦੇ ਆ, ਉਹਨਾਂ ਨੂੰ ਸਾਰੇ ਹੀ ਦੇਖਦੇ ਆ, ਪਰ ਗਰੀਬਾਂ ਦਾ ਕੋਈ ਵੀ ਨਹੀਂ ਦੇਖਦਾ, ਹਨਾ। ਜਿਹੜੇ ਭੈਣ ਨੂੰ ਪਿਆਰ ਕਰਦੇ ਆ, ਭੈਣ ਦੀਆਂ ਵੀਡੀਓ ਸਾਰੀਆਂ ਦੇਖਿਓ, ਹਨਾ। ਤੇ ਮੈਨੂੰ ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਹਨਾ। ਹੌਲੀ ਹੌਲੀ ਆਪਾਂ ਸਾਰੀਆਂ ਉਹਨਾਂ ਦੀ ਵੀਡੀਓ ਲੈ ਕੇ ਆਵਾਂਗੇ, ਹਨਾ। ਉਸ ਦੀ ਸਹੁਰਾ ਫੈਮਿਲੀ ਤੇ ਇਕੱਲੇ ਇਕੱਲੇ ਤੁਹਾਨੂੰ ਜੀ ਨਾਲ ਮਿਲਾਇਆ ਜਾਊਗਾ, ਹਨਾ। ਉਸ ਦੇ ਹਸਬੈਂਡ ਨਾਲ ਮਿਲਾਇਆ ਜਾਊਗਾ, ਉਸ ਦੇ ਹਸਬੈਂਡ ਕੀ ਕੰਮ ਕਰਦੇ ਆ ਆਪਾਂ ਤੁਹਾਨੂੰ ਦੱਸਾਂਗੇ, ਹਨਾ। ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ Simran ਨੂੰ ਦੁਆਵਾਂ ਦਿਓ ਕਿ ਉਹ ਆਉਣ ਵਾਲੀ ਜ਼ਿੰਦਗੀ ਆਪਦੀ ਉਸ ਦੀ ਵਧੀਆ ਖੁਸ਼ਹਾਲ ਲੰਘ ਸਕੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਉਸ ਦੀ ਜਿਹੜੇ ਹਿੰਮਤ ਵੀਰ ਜੀ ਹੋਰਾਂ ਨੇ ਨਾ, ਇਹ ਜਿਹੜੇ ਉਸਦੇ ਸੀ ਵਰੀ ਦੇ ਕੱਪੜੇ ਸੀ, ਉਸਦਾ ਟੈਚੀ ਪੈਕ ਕਰ ਦਿੱਤਾ ਸੀਗਾ, ਹਨਾ, ਜੋ ਕਿ ਉਹਨਾਂ ਦੇ ਦਿਲ ਤੋਂ ਪੂਰੀ ਰੀਝ ਸੀ ਜੋ ਕਿ Simran ਦੀ, ਉਹਨਾਂ ਨੇ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਆਪਣੀ ਬੇਟੀ ਹੋਈ ਹੀ ਮੰਨਦੇ ਆ, ਹਨਾ। ਤੇ ਉਹਨਾਂ ਨੇ ਇੱਕ ਦੱਸਿਆ ਸੀ ਕਿ ਉਹ ਨਾਮ ਨਹੀਂ ਲਿਆ ਉਹਨਾਂ ਨੇ, ਹਨਾ, ਪਰ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਕਿਸ ਨੇ ਮਿਲਵਾਇਆ ਵਾ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਉਸ ਨੂੰ ਸਾਡਾ ਪੰਜਾਬ ਟੀਵੀ ਵਾਲੇ ਕਮਲ ਵੀਰ ਜੀ ਹੋਰਾਂ ਨੇ ਮਿਲਵਾਇਆ ਵਾ, ਹਨਾ। ਤੇ Simran ਦੇ ਨਾਲ ਜੋ ਕਿ ਹੁਣ ਬਹੁਤ ਹੀ ਵਧੀਆ ਜ਼ਿੰਮੇਵਾਰੀ ਵੀਰ ਜੀ ਨਿਭਾ ਰਹੇ ਆ, ਉਹਨਾਂ ਨਾਲ ਘੁੰਮਣ ਵੀ ਜਾਂਦੇ ਸੀ, ਹਨਾ। ਹਰ ਇੱਕ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਦੇ ਸੀ ਜਿਹੜੀ ਚੀਜ਼। ਇੱਦਾਂ ਕੋਈ ਵੀ ਨਹੀਂ ਕਰਦਾ ਕਿਸੇ ਲਈ, ਪਰ ਭੈਣ।